ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਤੋਕੜ ਗੱਭਣ ਚੱਕ ਪਾਸੇ ਤੇ ਬਾਕੀ 3 ਬੱਚੇ ਵਾਲੀਆਂ ਵਾ। ਕਿਸੇ ਦਾ ਉੱਚਾ ਬੱਚਾ ਵਾ, ਕੋਈ ਸੱਜਰ ਸੂਈ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਰ ਵੀਡੀਓ 'ਚ ਇਹੀ ਸਾਡੀ ਬੇਨਤੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਪਾਸ ਕਰਕੇ ਫਿਰ ਹੀ ਆਪਣਾ ਪਸ਼ੂ ਖਰੀਦੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਤੇ ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਤਸੱਲੀ ਕਰਕੇ ਲਿਆ ਕਰੋ ਆਪਣੀ ਸਮਝ ਨਾਲ ਤੇ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਵਧੀਆ ਵਧੀਆ।
ਤੇ ਨਾਮ ਦੱਸ ਦਿਓ ਇੱਕ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816965752।
ਤੇ ਅੱਜ 3 ਬੱਚੇ ਵਾਲੀਆਂ ਤੇ ਇੱਕ ਤੋਕੜ ਗੱਭਣ ਹਨਾ?
ਹਾਂਜੀ।
ਠੀਕ ਹੈ, ਚਲੋ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਆ, ਇਦਾਂ ਹੀ ਕਰ ਲਈਏ।
ਹਾਂਜੀ।
ਕਿੰਨੇ ਚਿਰ ਦੀ ਸੂਈ ਜੇ?
ਸੂਈ ਨੂੰ ਭਾਈ ਇਹ ਚੌਥਾ ਦਿਨ ਹੋਇਆ ਜੀ।
ਅੱਛਾ, ਤੇ ਕਿੰਨਾ ਦੁੱਧ ਤਿਆਰ ਇਹਦੇ?
ਹਾਂਜੀ। ਦੁੱਧ ਕੋ 6 ਕਿਲੋ ਜੇ ਬੋਲਾ ਹੀ ਲਾ ਲਓ ਤੁਸੀਂ ਭਾਵੇਂ।
ਅੱਛਾ, ਤੇ ਜੇ ਤਾਂ ਵੱਧ ਜੂਗੀ ਦੁੱਧ ਹੋਣਾ?
ਹਾਂ, ਦੁੱਧ 10 ਕਿਲੋ ਕਰੂਗੀ।
ਠੀਕ ਹੈ।
ਹਾਂ, ਇਹ ਥਣ ਜਿਹੜਾ ਮੈਂ ਕੱਲ ਲਾਉਣਾ ਗੱਡੀ 'ਚ, ਕੱਲ ਆਈ ਮੇਰੇ ਕੋਲ ਸ਼ਾਮੀ ਪਈ।
ਥਣ ਇਹਦੇ ਦੇਖ ਸਕਦੇ ਇੱਕ ਵਾਰੀ ਲੱਗ। ਹਾਂਜੀ,
ਗੱਡੀ 'ਚ ਲਾਉਣਿਆ ਥਣ ਨਾ ਬੜੀ ਦੱਬ ਆ ਗਈ ਜੇ ਹਾਂ, ਹੁਣ ਅਸੀਂ ਇਹ ਮੰਨ ਲਓ ਭਾਵੇਂ ਕੋਈ ਸਮਝ ਲੈ ਚੱਲਦਾ ਤਾਂ ਵਧੀਆ ਵਾ, ਅਸੀਂ ਭਾਵੇਂ ਚੱਲਣਾ ਕਰਕੇ ਦੇ ਦਈਏ ਨਾ, ਸਾਡੇ ਕੋਲ ਦੱਬ ਆ ਗਈ ਆ ਥਾਨੂੰ ਕੋਲ ਗੱਡੀ 'ਚ ਲਾਉਣ ਲੱਗੇ ਘੁੰਮਣ ਲੱਗੀ ਤੇ ਕੋਈ ਪੈਰ ਤਿਲਕ ਗਿਆ।
ਮਗਰਲੇ ਥਣ ਨੂੰ। ਠੀਕ ਹੈ।
ਹਾਂ, ਬੱਚਾ ਲਵਾ ਕੇ ਧਾਰਾ ਬਣਾ ਦਿੰਦੇ।
ਚਲੋ ਫਿਰ ਪਹਿਲਾਂ ਦਵਾ ਹੀ ਦੋ ਬੱਚਾ, ਫੇਰ ਹੀ ਤੋਰਿਓ।
ਆ ਬਾਲਟੀ ਫੜਾ ਓਏ, ਆਇਆ ਛੇਤੀ।
ਹਾਂ, ਬੱਚਾ ਤਾਜ਼ਾ ਹੀ ਹੈ, ਕੱਟੀ ਜੀ ਮਗਰ?
ਕੱਟੀ ਕੱਟੀ ਕੱਟੀ। ਗਾੜੀ ਤੋਂ ਬੰਦ ਕਰੋ। ਆ ਜਾਓ ਭਾਈ। ਉਹਦਾ ਮੈਂ ਟੀਕਾ ਰਾਤੀ ਲਵਾਤਾ ਇਹਨੂੰ, ਪਰ ਹੁਣ ਅਸੀਂ ਭਾਵੇਂ ਚੱਲਣਾ ਸਾਡੇ ਕੋਲ ਕਰਕੇ ਲਵੇ, ਸਿੱਧੀ ਗੱਲ, ਠੀਕ ਨੇ ਭਾਈ?
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਐਵੇਂ ਲਾਮਾ ਨਹੀਂ ਮੁੜ ਕੱਲ ਨੂੰ ਆਉਣਾ।
ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ। ਦਿਖਾ ਦਿਓ ਵੀਰ ਜੀ ਪਿਛਲੇ ਥਣਾਂ ਦਾ ਚਵਾ ਵੀ।
ਆਹ ਵੇਖੋ, ਉਹਦਾ ਦੁੱਧ ਆਉਂਦਾ ਵਾ, ਇਹ ਨਹੀਂ ਆਉਂਦਾ ਨਹੀਂ।
ਠੀਕ ਹੈ।
ਉਹ ਮਾੜੀ ਆ ਗਈ ਦੱਬ ਦੀ ਸਾਨੂੰ।
ਆਹ ਦੇਖ ਸਕਦੇ, ਥੋੜਾ ਕੁ ਜਿਸ ਤਰ੍ਹਾਂ ਭੂਰ ਮਾਰਦਾ ਵਾ।
ਬਾਕੀ ਇਹਦੇ ਕੋ ਬੰਦ ਮਾੜੇ ਸਿੱਕਰ ਜਿਹਾ ਗੜੀ ਆਇਆ ਵਾ।
ਠੀਕ ਹੈ।
ਹਾਂ, ਆਹ
ਇਸ ਤਰ੍ਹਾਂ ਰਗੜ ਰੁਗੜ ਲੱਗ ਜਾਂਦੀ ਜਾਂ ਕਿਸ ਤਰ੍ਹਾਂ।
ਆਹ ਰਗੜ ਦੇ ਲੱਗੀ। ਬਾਕੀ ਥਾਂ 'ਚ ਨਹੀਂ ਕੋਈ ਫਾਲਟ ਹੈਗਾ ਥਾਂ ਨਾ।
ਬਾਕੀ ਇਹ ਤੁਸੀਂ ਆਪਣੀ ਸਮਝ ਨਾਲ ਵੇਖਣਾ ਵਾ।
ਹਾਂ, ਬਾਕੀ ਕੋਈ ਸਾਡੀ ਉਹ ਤਿੱਲੜ ਹੀ ਗਿਣ ਕੇ ਲਵੇ, ਪਰ ਇਹ ਨਹੀਂ ਕੋਈ ਤਿੱਲੜ ਨਹੀਂ ਹੈਗੀ।
ਹਾਂਜੀ, ਬਾਕੀ ਜੋ ਵੀ ਹੈ ਕੋਸ਼ਿਸ਼ ਆਪਾਂ ਕੀਤੀ ਹੈ ਤੁਹਾਨੂੰ ਸਾਰਾ ਕੁਝ ਦਿਖਾਉਣ ਦੀ। ਆਹ ਦੇਖ ਸਕਦੇ ਜੀ,
ਹਾਂ, ਹਟ ਗਈ ਭੂਰ ਹੋਣੇ ਲੋ।
ਛਿੱਕੜ ਛੁੱਕੜ ਕਈ ਵਾਰੀ ਗਾੜੀ ਜਿਸ ਤਰ੍ਹਾਂ ਆ ਜਾਂਦਾ।
ਹਾਂ
ਆਹ ਦੇਖ ਸਕਦੇ, ਸਾਫ ਹੀ ਹੋ ਗਈ ਲਗਭਗ, ਧਾ ਦੇਤੀ ਵੀਰ ਨੇ।
ਹਾਂਜੀ, ਆਹ ਲੋ ਹੋ ਗਈ ਸਾਹਿਬ।
ਠੀਕ, ਤੋਰੀਏ ਫਿਰ
ਤੋਰੀ ਆ ਵੇਖ, ਇਹ ਦਸ ਮਜ਼ਾ ਲੈ ਆਉਣਾ ਮੈਂ।
ਹਾਂਜੀ।
ਚਲੋ।
ਦੁੱਧ ਜਿਹੜਾ ਕਹਿੰਦੇ ਕਿ 9-10 ਲੀਟਰ ਦੇ ਕਰੀਬ ਚਵਾਈ ਜਾਊਗੀ।
ਭਾਜੀ ਵਧੀਆ ਲੀਟਰ ਵਾਲਾ, ਪਰ ਅਸੀਂ ਜਿਹੜਾ ਥਾਂ ਦਾ ਦੱਸਣ ਡਏ ਉਹ ਦੱਬ ਜੀ ਆ ਗਈ ਸਾਨੂੰ ਤੇ ਉਹਦੇ ਕਾਰਨ ਹੋ ਗਿਆ ਸੀ।
ਹਾਂਜੀ ਹਾਂਜੀ
ਬਾਕੀ ਸਮਾਨ ਇੱਕ ਆਇਆ ਓਕੇ ਸਮਾਨ ਦੀ ਕੋਈ ਆ ਵੇਲੋ ਦੱਸਿਆ ਚੰਗਾ ਦਾ ਭਾਈ, ਕੱਲ ਨੂੰ ਕੋਈ ਲਾਮਾ ਨਾ ਵੀਰ ਦਵੇ।
ਹਾਂਜੀ ਹਾਂਜੀ।
ਪਰ ਥਾਂ 'ਚ ਕੋਈ ਫਾਲਟ ਥੋੜਾ ਹੈਗਾ ਵਾ, 1 ਰੁਪਈਏ ਦਾ ਫਾਲਟ ਹੈਗਾ ਥਾਂ ਮੈਂ ਟੀਕਾ ਰਾਤੀ ਲਵਾਤਾ ਸੋਚ ਲਾ।
ਆਹ ਦੇਖ ਸਕਦੇ ਉੱਪਰੋਂ ਵੀ ਬਰਾਬਰ ਆ ਸਾਰਾ ਜਿਹੜਾ, ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ।
ਹਾਂ, ਉਹ ਦੱਸਾਂ ਕਿਉਂ ਗਲਤੀ ਹੋ ਗਈ ਆ, ਉਹ ਮੈਂ ਨਹੀਂ ਸੀਗਾ, ਗੱਡੀ ਦਾ ਘੁਮਾ ਕੇ ਲਾਉਣ ਲੱਗਾ ਤਾਂ ਪੈਰ ਇੱਕਦਮ ਚੱਲ ਗਿਆ, ਪਰਾਲੀ ਨਹੀਂ ਪਾਈ ਥੱਲੇ, ਉਤਰ ਕੇ ਇੱਕਦਮ ਵੱਜਾ ਮਾੜੀ ਨੁੱਕਰ ਦੀ ਥੱਲੇ ਵੱਜ ਗਈ ਇਹਦੇ।
ਹਾਂਜੀ, ਠੀਕ ਆ। ਚਲੋ ਮੁੱਲ ਫਿਰ ਦੱਸ ਦਈਏ ਇਹਦਾ।
ਭਾਈ ਲਈ ਤੇ ਮੈਂ ਮਹਿੰਗੀ ਜੀ, ਹੁਣ ਇੱਥੋਂ ਲਈ ਲਾਗੂ ਜਾ ਕੋਈ ਆਪਣੇ ਲਾਗੋਂ ਜੋ ਕੋਈ 2-4 ਕਿਲੋਮੀਟਰ ਦੇ, ਪਰ ਹੁਣ ਦੇ ਦਈਏ 45,000 ਦੀ।
ਅੱਛਾ, ਠੀਕ ਹੈ। 45 ਦੀ।
ਲਈ ਉਹਦਾ ਜਿਹੜੇ ਬੰਦੇ ਨੇ ਵੀਡੀਓ ਵੇਖ ਹੀ ਲੈਣੀ ਕਿੰਨੇ ਦੀ ਲਈ ਆ, ਲਈ ਮੈਂ 51 ਦੀ ਹੁੰਦਾ।
ਹਾਂਜੀ, ਠੀਕ ਹੈ।
ਆਹੋ, ਛੋੜ ਛਾੜੀ ਹੋਣੀ ਭਾਜੀ, ਥਾਂ 'ਚ ਕੋਈ ਫਾਲਟ ਨਹੀਂ ਹੈਗਾ।
ਬਾਕੀ ਵਿੱਚੋਂ ਕਰਦਾ ਵੀ ਛੋਟ ਛਾੜ।
ਜੇ ਦਿਹਾੜੀ ਆਪਾਂ ਸਾਂਭ ਲਈਏ ਨਾ ਮਾੜੀ ਜਿਹੀ ਟੀਕਾ ਇੱਕ ਅੱਧਾ ਲਵਾ ਦਈਏ, ਥਾਂ 'ਚ ਕਿਹੜਾ ਨੁਕਸਾ ਬਾਈ ਵੇਖੋ ਬਰਾਬਰ ਹੈ, ਪਸਮਾ ਵੇਖੋ ਫੁੱਲ ਆਵੇ।
ਹਾਂਜੀ ਹਾਂਜੀ ਹਾਂਜੀ,
ਉਹਦਾ ਹੀ ਦੱਸ ਕੇ ਦੇਣਾ, ਚੱਲ ਕੋਈ ਨਹੀਂ ਤੈਨੂੰ ਦੱਸ ਦਈਏ ਵੀਰ ਭਰਾ ਨੂੰ।
ਠੀਕ ਹੈ ਜੀ।
ਹਾਂ, ਮੌਕੇ ਤੇ ਭਾਈ 500-400 ਛੋੜ ਹੋ ਜੂ, ਹੋਰ ਕੀ ਕਰਨਾ ਹੁਣ ਇੱਥੇ।
ਚਲੋ ਬਾਕੀ ਮੌਕੇ ਤੇ ਕਰ ਦੋਗੇ। ਤੇ ਹੁਣ ਇੱਕ ਆਹ ਦੂਸਰੇ ਨੰਬਰ ਤੇ ਜਿਹੜੀ ਝੋਟੀ ਤੁਹਾਨੂੰ ਦਿਖਾਉਣੀ, ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਜਿਹੜੀ, ਬੱਚੇ ਵਾਲੀਆਂ ਵੇ ਵੀ ਦੋਵੇਂ।
ਹਰਾ ਹਰਾ ਇਹ ਭਾਜੀ ਹਾਂ ਜੀ ਬੱਚੇ ਗਾਂ ਕੋਈ ਡੇਢ ਡੇਢ ਮਹੀਨਾ ਨੂੰ ਬਣੀਆਂ ਨੂੰ ਹੋ ਗਿਆ ਜੀ।
ਹਾਂ ਬੱਚੇ ਉੱਚੇ ਬੱਚੇ ਆ ਜਿਹੜੇ ਦੋਵਾਂ ਦੇ, ਕੱਟੀਆਂ ਕੱਟੇ ਜੇ, ਦੋਵੇਂ ਹੀ ਕੱਟੇ ਆ।
ਹਾਂ, ਕੱਟੇ ਜੀ।
ਹਾਂ ਦੇਖ ਸਕਦੇ, ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਜਿਹੜੀ।
ਇਹ ਬਣੀਆਂ ਵੀ ਗਾਂ ਹੈਗੀਆਂ ਜੀ, ਚੈੱਕ ਚੁੱਕ ਕੋਈ ਨਹੀਂ ਹੋਈਆਂ ਇਹ।
ਤੋਰੋ ਫਿਰ ਇੱਕ ਦਿਨ।
ਇਹਨੂੰ ਕੋਈ ਡੇਢ ਮਹੀਨੇ ਲੱਗ ਜਾਏਗੀ, ਇਹਨੂੰ ਬਣੀ ਨੂੰ ਹੋ ਗਿਆ ਜੀ।
ਅੱਛਾ,
ਚੈੱਕ ਚੁੱਕ ਨਹੀਂ ਆਪਾਂ ਕਰਾਈਆਂ, ਆਪਾਂ ਕਹਿ ਦਈਏ ਚੈੱਕ ਕਰਾਈਆਂ ਵਾ, ਇਦਾਂ ਹੀ ਅਸੀਂ ਹੁਣ ਇਦਾਂ ਦੇਣੀਆਂ।
ਠੀਕ ਹੈ
ਵੇਖੋ ਕੀ ਕਰਮਾਂ ਨਿਕਲ ਆਉਣ, ਜਾ ਕੇ ਨਿਕਲ ਆਉਣ।
ਠੀਕ ਹੈ। ਸੋਹਣੀ ਝੋਟੀ ਆ ਜਿਹੜੀ ਇਹ ਵੀ।
ਸਿੰਗ ਵੇਲੋ ਕਿੱਡੇ ਕੁੰਡੀਆਂ ਜੀ।
ਲੈ ਜਾ।
ਆਹ
ਠੀਕ ਹੈ। ਥਣ ਵੀ ਦਿਖਾਈ ਦਈਏ ਤੇ ਤੁਹਾਨੂੰ। ਆ ਦੇਖ ਸਕਦੇ ਥਣ ਇਹਦਾ ਵੀ ਦੂਰ ਦੂਰ ਥਣ ਲੱਗੇ।
ਲੈ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਕੋ 6 ਕਿਲੋ ਜੀ, ਜਾਂ ਲੀਟਰ ਮਾਰ ਕੇ ਮਿਲਣਾ, ਮਿਲਦੀ ਕੱਟੇ ਦੇ ਜੀ।
ਅੱਛਾ, ਤੇ ਮੁੱਲ
ਮੁੱਲ ਦੇ ਦਈਏ ਵੀ 46 ਦੀ।
46 ਦੀ ਕਿ 45 ਦੀ ਦੇ ਦਈਏ ਹਨਾ?
ਹਾਂ, 45,000 ਦੀ ਭਾਜੀ ਹਾਂ ਨਹੀਂ ਦਵਾਂਗੇ। ਹੈਂ, 45 ਚੋਂ ਜੇ ਭਾਜੀ ਹੁਣ ਮੁੱਲ ਬਿਲਕੁਲ ਜਾਇਜ਼ ਮੈਂ ਪਾਏ ਜੇ ਅੱਜ, ਛੋਟੇ ਛੋਟੇ ਮੁੱਲ ਪਾਏ ਜੇ।
45 ਦੀ ਦੇ ਦਈਏ। ਠੀਕ ਹੈ ਠੀਕ ਹੈ
ਗੱਭਣਾ ਹੈਗੀਆਂ ਜੇ, ਪਰ ਗਰੰਟੀ ਮੈਂ ਕੋਈ ਨਹੀਂ ਦਿੰਦਾ। ਬਣੀਆਂ ਹੈਗੀਆਂ ਡੇਢ ਡੇਢ ਮਹੀਨੇ ਦੀਆਂ।
ਠੀਕ ਹੈ ਜੀ। ਤੇ ਬਾਕੀ ਝੋਟੀ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਹੈ,
ਇਹ ਭਾਈ ਝੋਟੀ ਜਦੋਂ ਕਿਤੇ ਮੰਨ ਲਓ ਤਿਆਰ ਹੋ ਜਾਏ ਝੋਟੀ ਕਿਤੇ 80 85 ਹਜ਼ਾਰ ਲੱਖ ਦੀ ਝੋਟੀ ਕਿਤੇ ਐਵੇਂ ਥੋੜਾ ਸੋਹਣੀ ਕੱਦ ਕਾਠ ਵਾਲੀ ਆ।
ਤੇ ਝੋਟੀ ਤੇ ਚੰਗੀ ਤਿਆਰ ਹੋਣੀ ਆ। ਝੋਟੀ ਆ ਵੀ ਚੰਗੀ ਆ ਜਿਹੜੀ ਆਪਾਂ ਹੁਣ ਤੁਹਾਨੂੰ 2 ਨੰਬਰ ਤੇ ਦਿਖਾਉਣੀ। ਥਣ ਇਹਦੇ ਵੀ ਦੇਖ ਸਕਦੇ, ਆਹ ਕੱਟਾ ਜੀ ਇਹਦਾ।
ਇਹਦਾ ਹਾਲ ਹੀ ਬੱਚੇ ਦਾ ਥੋੜਾ ਛੋਟਾ ਬੱਚਾ ਇਹਦਾ ਜੀ। ਇਹਦਾ ਪਹਿਲੇ ਇੱਧਰ ਵੀ ਆ ਪਹਿਲੇ ਨੰਬਰ ਵਾਲੀ।
ਠੀਕ ਹੈ ਜੀ, ਤੋਰ ਦੋ ਫਿਰ ਇਹਨੂੰ। ਇਹਦੇ ਕੋਲ ਦੁੱਧ ਕਿੰਨਾ ਹੈਗਾ?
ਇਹਦੇ ਕੋਲ 7 ਕਿਲੋ ਦੁੱਧ ਹੀ ਹੈ ਭਾਈ, ਚੋ ਕੇ ਲਵੇ ਕੋਈ, ਇਹ ਕਿਹੜੀਆਂ ਮਤਲਬ ਸੂਣ ਵਾਲੀਆਂ ਵਾ, ਸੂਈਆਂ ਵਾ।
ਪੱਕਾ ਦੁੱਧ? ਠੀਕ ਹੈ ਜੀ। ਹੈਗੀ ਇਹ ਵੀ ਝੋਟੀਆਂ ਹੈਗੀਆਂ, ਦੋਵੇਂ ਝੋਟੀਆਂ ਹੀ, ਤਿੰਨੇ ਝੋਟੀਆਂ ਹੀ ਆ ਤਿੰਨੇ।
ਪਹਿਲਾ ਪਹਿਲਾ ਸੂਆ ਜੀ।
ਗੁੱਸੇ ਹੋਣਗੇ ਮੁੰਡੇ ਤੈਨੂੰ।
7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ, 6-7 ਕਿਲੋ।
ਬਣੀ ਭਾਜੀ ਇਹ ਵੀ ਹੈਗੀ ਜੇ, ਪਰ ਮੈਂ ਗਰੰਟੀਆਂ ਨਹੀਂ ਕੋਈ ਦੇਣ ਡਿਆ, ਕੋਈ ਵੀਰ ਕਹੇ ਗਰੰਟੀ ਆ, ਗਰੰਟੀ ਵਾਲਾ ਕੰਮ ਨਹੀਂ ਜੀ ਕੋਈ।
ਠੀਕ ਹੈ, ਬਸ ਦੱਸਿਆ ਹੀ ਆ ਵੀ ਟੀਕੇ ਭਰਾਏ ਆ, ਗਾੜੀ ਨਿਕਲ ਨਾ ਨਿਕਲਣਾ ਉਹ ਅਗਲੇ ਦੀ ਕਿਸਮਤ।
ਭਾਈ ਇਹ ਜਿੰਨੇ ਨੇ ਮੁੱਲ ਪਾਤੇ ਨਾ ਮੈਂ, ਸੂਆ ਚਲੋ ਬਾਹਰ ਨਿਕਲ ਆਉਣ ਤਾਂ ਵੀ ਠੀਕ ਆ।
ਹਾਂਜੀ।
ਹਾਂਜੀ। ਨਾ ਤੇ ਕੱਟਿਆਂ ਸਮੇਤ 35-35 ਹਜ਼ਾਰ ਦੇ ਫੰਡਣਾ ਫਿਰ।
ਠੀਕ ਆ। ਤੇ ਮੁੱਲ ਫਿਰ?
ਇਹ ਵੀ ਦੇ ਦਾਂਗੇ 45 ਦੀ।
ਅੱਛਾ, ਇਹ ਵੀ 45 ਦੀ।
45 ਦੀ ਦੇਣੀ ਹੈ ਵੀ ਅੱਜ।
ਠੀਕ ਹੈ ਜੀ।
ਜਿਹੜਾ ਮਰਜ਼ੀ ਕੋਈ ਲੈ ਜੇ, ਉਹ ਲੈ ਜੇ, ਆਹ ਲੈ ਜੇ, ਆਹ ਲੈ ਜੇ।
ਠੀਕ ਹੈ ਜੀ।
ਪਰ ਹੁਣ ਭਾਜੀ ਇਹ ਚੋਂ ਛੋਟ ਵਾਲਾ ਕੰਮ ਨਾ ਕੋਈ ਮੇਰਾ ਵੀਰ ਵੀ ਨਾ ਕੋਈ 40 ਲੈਣਾ, 42 ਲੈਣਾ, 43 ਦਾ ਕੰਮ ਨਾ ਹੋਵੇ।
ਅੱਛਾ, ਤਿੰਨੇ 45, 45।
ਨਿੱਕੇ ਦੀਆਂ ਵਾ।
ਠੀਕ ਹੈ ਜੀ।
ਹਾਂ।
ਤੇ ਹੁਣ ਇੱਕ ਆਹ ਤੋਕੜ ਗੱਭਣ ਆ ਗਈ ਆ।
ਇੰਨੇ ਮੁੱਲ ਦੀਆਂ ਕਿਤੋਂ ਨਹੀਂ ਭਾਜੀ ਮਿਲਣੀਆਂ।
ਠੀਕ ਆ, ਬਾਕੀ ਚਲੋ ਕੋਈ ਫੋਨ ਲਾਵੇ। ਬਾਕੀ ਝੋਟੀਆਂ ਚੰਗੀਆਂ ਵਾ, ਕੱਦ ਕਾਠ ਚੰਗੇ ਆ, ਸਾਂਭਣ ਵਾਲੀਆਂ ਵਾ, ਗਾੜੀ ਕੋਈ ਸਾਂਭ ਕਰ ਲੂਗਾ ਤੇ ਝੋਟੀਆਂ ਚੰਗੀਆਂ ਤਿਆਰ ਹੋਣੀਆਂ ਵਾ।
ਹਾਂਜੀ।
ਆਹ ਕਿੰਨੇ ਚਿਰ ਦੀ ਚੈੱਕ ਪਾਸ ਏ?
ਛੇਵਾਂ ਮਹੀਨਾ ਨੂੰ ਜਾਣ ਡਿਆ 15 ਤਰੀਕ ਤੋਂ।
ਤੇ ਦੁੱਧ?
ਦੁੱਧ 6 ਕਿਲੋ ਜਰ ਕੋ ਹੈ, ਲੀਟਰ ਵਾਲਾ ਮਾਰ ਕੇ।
ਠੀਕ ਆ।
ਹਾਂ।
ਤੋਰ ਦੋ ਫਿਰ।
5.5 ਆਪਾਂ ਕਰਕੇ ਚਲੋ ਦਵਾਂਗੇ।
ਠੀਕ ਹੈ।
ਹਾਂਜੀ, ਡੇਅਰੀ ਵਾਲੀ ਮੱਝ ਇਹ ਵੀ ਵੱਡੀ।
ਸੱਜਰ ਨੇ ਕਿੰਨਾ ਕੁ ਚਵਾਏ ਨੇ ਦੁੱਧ?
ਸੱਜਰ ਭਾਜੀ ਹੁਣ ਕਿਸੇ ਨੇ ਮੰਨਣਾ ਨਹੀਂ ਤੇ ਜਿਨ੍ਹਾਂ ਨੇ ਚਵਾਤਾ ਆ।
ਅੱਛਾ।
ਜਿਨ੍ਹਾਂ ਨੇ ਚਵਾਤਾ ਤੇ 14-15 ਕਿਲੋ ਚਵਾਇਆ ਜੇ ਦੁੱਧ। ਪਰਨਾ ਨਹੀਂ ਕੋਈ ਮੰਨਦਾ। ਦੇਖੋ ਮੱਝ ਭਾਜੀ, ਹਾਥੀ ਮੱਝ ਕਰੀ ਆ।
ਬਾਕੀ ਇਹ ਆ ਵੀ ਵਜਨ ਵੁਜਨ ਚੰਗਾ ਵਾ।
ਚੰਗੀ ਭਾਜੀ।
ਡੇਅਰੀ ਦੀ ਮੱਝ ਆ ਜਿਹੜੀ।
ਇਹਦੇ ਫਾਇਦੇ ਦੋ ਆ। ਸਾਰਾ ਸਿਆਲ, ਹੁਣ ਸਿਆਲ ਦੁੱਧ ਹੀ ਆ ਨਾ।
ਹਾਂਜੀ।
ਗਰਮੀ ਨੇ ਫੇਰ ਸੂਣਾ।
ਬਾਕੀ ਜਦੋਂ ਇਹ ਆ ਵੀ ਜਦੋਂ ਇਹਨੇ ਸੂਣਾ ਵਾ, ਫੇਰ ਗਾੜੀ ਸਾਰੀਆਂ ਗਰਮੀਆਂ ਨੇ ਦੁੱਧ ਚੋਣਾ ਵਾ।
ਦੁੱਧ ਨਾਲ ਫੇਰ।
ਉਦੋਂ ਪੂਰਾ ਕੰਮ ਤੇਜ਼ ਹੋ ਜਾਂਦਾ ਮੱਝਾਂ ਦਾ, ਜਿੰਨੇ ਚਿਰ ਨੂੰ ਇਹਨੇ ਸੂਣਾ ਜਾ ਕੇ।
ਹਾਂਜੀ। ਪਰ ਚਵਾ ਐਡਾ ਲੱਗਾ ਜੇ ਕੋਈ ਅੰਤ ਹੀ ਨਹੀਂ ਕਹਿਣ ਵਾਲਾ। ਆ ਵੇਖੋ ਨਾੜ ਕਿੱਡੀ ਮੋਟੀ ਦੁੱਧ ਦਾ।
ਤੇ ਮੁੱਲ ਫਿਰ ਇਹਦਾ?
ਮੁੱਲ ਦੇ ਦਈਏ 53 ਦੀ।
53 ਦੀ।
ਹਾਂਜੀ।
ਕੀ ਕਰ ਦਈਏ ਮਾਨ ਹੋਰ?
ਮਾਨ ਤਾਂ ਤੁਸੀਂ ਜੋ ਕਰਾਉਣਾ ਕਰਾ ਲਓ।
ਇੱਕੋ ਗੱਲ ਕਰ ਦਈਏ ਫਿਰ, ਪੂਰੇ 50 ਦੀ ਦੇ ਦਿਓ ਫਿਰ।
50 ਚ ਭਾਈ 500 ਦੀ ਛੋਟ ਕਰ ਦਾਂਗੇ ਹੋਰ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ।
ਹਾਂ।
ਬਾਕੀ ਇਹ ਆ ਵੀ ਚਲੋ ਕੋਈ ਵੀਰ
ਚੈੱਕ ਪਾਸ ਮੇਰੀ 5 ਦਿਨਾਂ ਤੱਕ ਗਰੰਟੀ ਆ।
ਅੱਛਾ।
ਆਪਣੀ ਚੈੱਕ ਕਰਾ ਕੇ ਮੇਰਾ ਵੀਰ ਖੜੇ ਕੋਈ।
ਠੀਕ ਹੈ ਜੀ।
ਹਾਂ।
ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ, ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਜੀ।
ਆਪਣੇ ਘਰ ਕਰਾਉਣੀ, ਆਪਣੇ ਘਰ ਕਰਾਉਣੀ।